SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਸੱਜਣ ਕੁਮਾਰ ਦੀ ਗੱਲ ਕਰਦੇ ਹਾਂ ਜੀ। ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਸੱਜਣ ਕੁਮਾਰ ਨੂੰ ਦੂਜੇ ਕੇਸ ਦੇ ਵਿੱਚ ਵੀ ਉਮਰ ਕੈਦ ਹੋ ਗਈ ਆ ਤੇ ਸੱਜਣ ਕੁਮਾਰ ਆਪਾਂ ਜਾਣਦੇ ਕਿ ਇਸ ਤੋਂ ਪਹਿਲਾਂ ਵੀ ਤਿਹਾੜ ਜੇਲ੍ਹ ਦੇ ਵਿੱਚ ਹੈ। ਸੱਜਣ ਕੁਮਾਰ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਉਮਰ ਕੈਦ ਕੱਟ ਰਿਹਾ, ਇਸੇ ਕੇਸ ਦੇ ਵਿੱਚ, ਇਹੋ ਜਿਹੇ ਇੱਕ ਕੇਸ ਦੇ ਵਿੱਚ ਹੀ ਕੱਟ ਰਿਹਾ। ਇਹ ਤਿੰਨ ਅਸਲ ਦੇ ਵਿੱਚ ਉਹਦੇ ਉੱਤੇ ਕੇਸ ਸੀਗੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਲੋਕਾਂ ਦੇ ਇਸ ਤਰੀਕੇ ਨਾਲ ਦੰਗੇ ਕਰਵਾ ਕੇ ਬੰਦੇ ਮਰਵਾਉਣ ਦੇ। ਉਹਦੇ ਵਿੱਚੋਂ ਇੱਕ ਦੇ ਵਿੱਚ ਬਰੀ ਹੋ ਗਿਆ, ਇੱਕ ਦੇ ਵਿੱਚ ਪਹਿਲਾਂ ਸਜ਼ਾ ਹੋ ਗਈ ਸੀ, ਇੱਕ ਦੇ ਵਿੱਚ ਕੱਲ੍ਹ ਹੋ ਗਈ ਆ। ਹੁਣ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਵੀ ਸੱਜਣ ਕੁਮਾਰ ਨੂੰ ਉਮਰ ਕੈਦ ਕਿਉਂ ਹੋਈ ਜਾਂ ਮੌਤ ਦੀ ਸਜ਼ਾ ਕਿਉਂ ਨਹੀਂ ਹੋਈ। ਅਸਲ ਦੇ ਵਿੱਚ ਅਦਾਲਤ ਦੇ ਨਿਯਮਾਂ ਦੇ ਮੁਤਾਬਕ, ਦੇਸ਼ ਦੇ ਕਾਨੂੰਨ ਦੇ ਮੁਤਾਬਕ, ਜੇਕਰ ਕਿਸੇ ਦੀ ਉਮਰ ਅੱਸੀ ਸਾਲ ਤੋਂ ਵੱਧ ਹੋਵੇ ਜਾਂ ਅੱਸੀ ਸਾਲ ਹੋਵੇ ਤੇ ਉਹ ਬਿਮਾਰ ਵੀ ਹੋਵੇ ਤਾਂ ਉਹਨੂੰ ਫਿਰ ਫਾਂਸੀ ਨਹੀਂ ਸੁਣਾਈ ਜਾ ਸਕਦੀ, ਉਹਨੂੰ ਫਿਰ ਇਸ ਤਰੀਕੇ ਦੇ ਨਾਲ ਉਮਰ ਕੈਦ ਸੁਣਾਈ ਜਾਂਦੀ ਹੈ। ਉਸ ਤੋਂ ਅਗਲੀ ਗੱਲ ਇਹ ਆ ਵੀ ਇਹ ਉੱਨੀ ਸੌ ਚੁਰਾਸੀ ਦੀ ਗੱਲ ਆ, ਜਦੋਂ ਦਿੱਲੀ ਦੇ ਸਰਸਵਤੀ ਵਿਹਾਰ ਨਗਰ ਦੇ ਵਿੱਚ ਪਿਓ ਪੁੱਤ ਮਾਰੇ ਗਏ ਸੀ। ਦੋਸ਼ ਇਹ ਸੀਗਾ ਵੀ ਸੱਜਣ ਕੁਮਾਰ ਉਸ ਵੇਲੇ ਮੈਂਬਰ ਪਾਰਲੀਮੈਂਟ ਸੀ, ਇਹਨੇ ਭੀੜ ਨੂੰ ਉਕਸਾਇਆ ਤੇ ਭੜਕਾਇਆ, ਜਿਹਦੇ ਕਰਕੇ ਮਾਹੌਲ ਖਰਾਬ ਹੋਇਆ, ਜਿਹਦੇ ਕਰਕੇ ਲੋਕ ਇਸ ਤਰੀਕੇ ਨਾਲ ਮਾਰੇ ਗਏ ਆ। ਸਮੇਂ-ਸਮੇਂ ਦੇ ਉੱਤੇ ਕਦੇ ਟਾਈਟਲਰ ਦੇ ਉੱਤੇ, ਕਦੇ ਸੱਜਣ ਕੁਮਾਰ ਦੇ ਉੱਤੇ ਇਹੋ ਜਿਹੇ ਦੋਸ਼ ਲੱਗਦੇ ਰਹੇ ਆ। ਸੋ ਗੱਲ ਮੁੱਕਦੀ ਇਹ ਆ ਕਿ ਸੱਜਣ ਕੁਮਾਰ ਨੂੰ ਜਿਹੜੀ ਇਹ ਸਜ਼ਾ ਮਿਲੀ ਆ, ਇਹ ਬਹੁਤ ਸਮੇਂ ਬਾਅਦ ਮਿਲੀ ਆ। ਸੱਜਣ ਕੁਮਾਰ ਨੂੰ ਜਿਹੜੀ ਇਹ ਸਜ਼ਾ ਮਿਲੀ ਆ, ਆਪਾਂ ਜਾਣਦੇ ਜੀ ਕਿ ਇਹ ਸਜ਼ਾ ਮਿਲ ਗਈ ਇਹਨੂੰ ਹੁਣ ਲਗਭਗ ਇਹਨੇ ਲੰਮੇ ਸਮੇਂ ਬਾਅਦ ਵੀ ਬਤਾਲੀ ਸਾਲ ਹੋ ਗਏ ਆ, ਤੇ ਬਤਾਲੀ ਸਾਲਾਂ ਬਾਅਦ ਜਿਹੜੀ ਸਜ਼ਾ ਮਿਲੀ ਆ, ਇਹਨੂੰ ਆਪਾਂ ਸਜ਼ਾ ਮੰਨਦੇ ਕਿ ਨਹੀਂ ਮੰਨਦੇ, ਇਹ ਸਭ ਦੀ ਆਪੋ ਆਪਣੀ ਮਰਜ਼ੀ ਆ। ਕਿਉਂਕਿ ਲੋਕ ਇਹ ਵੀ ਸਵਾਲ ਚੁੱਕਦੇ ਆ ਵੀ ਭਾਈ ਇਹ ਕੋਈ ਇਨਸਾਫ ਆ, ਇਹਨੂੰ ਇਨਸਾਫ ਕਹਿੰਦੇ ਆ ਜਿਹੜੀ ਇੰਨੇ ਸਮੇਂ ਬਾਅਦ ਸਜ਼ਾ ਮਿਲੀ ਆ।
ਜੀ ਬਿਲਕੁਲ, ਕਹਿੰਦੇ ਹੁੰਦੇ ਇਨਸਾਫ 'ਚ ਦੇਰੀ ਵੀ ਨਾ ਇਨਸਾਫੀ ਹੀ ਹੁੰਦੀ ਹੈ। ਖੈਰ, ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਦਿੱਲੀ ਵਿਧਾਨ ਸਭਾ ਦੀ। ਦਿੱਲੀ ਵਿਧਾਨ ਸਭਾ 'ਚੋਂ ਆਮ ਆਦਮੀ ਪਾਰਟੀ ਦੇ ਇੱਕੀ ਵਿਧਾਇਕ ਸਸਪੈਂਡ ਹੋ ਗਏ ਜੀ, ਕਿਉਂ?
ਬਿਲਕੁਲ ਜੀ ਬਿਲਕੁਲ, ਦਿੱਲੀ ਵਿਧਾਨ ਸਭਾ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਇੱਕੀ ਵਿਧਾਇਕ ਸਸਪੈਂਡ ਕੀਤੇ ਗਏ ਆ, ਕਿਉਂਕਿ ਉਹ ਕਹਿੰਦੇ ਵੀ ਕੰਮ ਨਹੀਂ ਕਰਨ ਦਿੰਦੇ, ਕਿਉਂਕਿ ਹੁਣ ਉੱਥੇ ਸਰਕਾਰ ਬਦਲੀ ਆ, ਹੁਣ ਇਹਨਾਂ ਦੀ ਕੋਈ ਪੇਸ਼ ਨਹੀਂ ਚੱਲਦੀ ਉੱਥੇ। ਸਰਕਾਰ ਬਦਲ ਗਈ ਆ, ਹਾਲਾਤ ਬਦਲ ਗਏ ਆ, ਤੇ ਜਦੋਂ ਸਭ ਕੁਝ ਬਦਲ ਗਿਆ ਤੇ ਫਿਰ ਭਾਈ ਉਹ ਕਹਿੰਦੇ ਵੀ ਹੁਣ ਪਹਿਲਾਂ ਵਾਲੀ ਗੱਲ ਨਹੀਂ ਹੈਗੀ। ਉਹ ਕਹਿੰਦੇ ਵੀ ਹੁਣ ਤੁਸੀਂ ਸਾਡੀ ਮੁਤਾਬਕ ਚੱਲੋਗੇ, ਅਸੀਂ ਤੁਹਾਡੇ ਮੁਤਾਬਕ ਨਹੀਂ ਚੱਲਾਂਗੇ। ਕਿਉਂਕਿ ਉਹ ਕਹਿੰਦੇ ਜਦੋਂ ਤੁਹਾਡੀ ਸਰਕਾਰ ਸੀ ਤੁਸੀਂ ਆਪਣੀਆਂ ਕਰ ਲਈਆਂ, ਤੁਸੀਂ ਸਾਡੇ ਕੰਮ ਦੇ ਵਿੱਚ ਉਹ ਕਹਿੰਦੇ ਜੀ ਵਿਘਨ ਪਾ ਰਹੇ ਹੋ। ਅਸਲ ਦੇ ਵਿੱਚ ਲੰਘੇ ਕੱਲ੍ਹ ਰੇਖਾ ਗੁਪਤਾ ਮੁੱਖ ਮੰਤਰੀ ਦੇ ਵੱਲੋਂ ਸ਼ਰਾਬ ਨੀਤੀ ਦੇ ਬਾਰੇ ਕੈਗ ਦੀ ਰਿਪੋਰਟ ਤੇ ਵਿਧਾਨ ਸਭਾ ਦੇ ਵਿੱਚ ਰੱਖੀ ਗਈ ਆ।
ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਕਿ ਦੋ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੀਆਂ ਬੇਨਿਯਮੀਆਂ ਕੀਤੀਆਂ ਗਈਆਂ, ਉਸ ਵੇਲੇ ਜਿਹੜੇ ਪੈਸੇ ਬਰਬਾਦ ਕੀਤੇ ਗਏ ਆ ਦੋ ਹਜ਼ਾਰ ਕਰੋੜ ਰੁਪਏ ਤੋਂ ਵੱਧ। ਰੌਲਾ ਰੱਪਾ ਉੱਥੇ ਕਾਫੀ ਪਈ ਗਿਆ, ਜਿਹਦੇ ਕਰਕੇ ਸਪੀਕਰ ਦੇ ਵੱਲੋਂ ਤੇ ਇੱਕੀ ਵਿਧਾਨ ਸਭਾ ਦੇ ਮੈਂਬਰ ਆ ਜਿਹੜੇ ਤੇ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਭਾਈ ਤੁਹਾਨੂੰ ਸਸਪੈਂਡ ਕੀਤਾ, ਇਹ ਹੁਣ ਤਿੰਨ ਮਾਰਚ ਤੱਕ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਹਿੱਸਾ ਨਹੀਂ ਲੈ ਸਕਣਗੇ। ਟੋਟਲ ਬਾਈ ਜਾਣੇ ਆ ਆਮ ਆਦਮੀ ਪਾਰਟੀ ਦੇ ਵਿਧਾਇਕ ਐਤਕੀ ਜਿੱਤੇ, ਉਹਦੇ ਵਿੱਚੋਂ ਇੱਕੀ ਜਾਣੇ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਆ ਤੇ ਇੱਕ ਹੀ ਆ ਮੇਰਾ ਖਿਆਲ ਬਚਿਆ, ਉਹ ਜਿਹੜਾ ਬਚਿਆ ਹੈਗਾ ਉਹ ਹੈ ਜੀ ਅਮਾਨਤੁੱਲਾ ਖਾਨ, ਉਹਦਾ ਬਚਾਅ ਹੋਇਆ ਤੇ ਬਾਕੀ ਸਾਰਿਆਂ ਦਾ ਜਿਹੜਾ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸੋ ਵੇਹਨੇ ਭਾਈ ਐਤਕੀ ਜਿਹੜੀ ਕਾਰਵਾਈ ਆ ਉਹ ਕਾਫੀ ਹੰਗਾਮੇ ਭਰਪੂਰ ਰਹਿਣ ਦੀ ਆਸ ਆ, ਰੌਲਾ ਰੱਪਾ ਕਾਫੀ ਪੈਣ ਦੀ ਆਸ ਹੈਗੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਕ ਹੋਰ ਚਰਚਾ ਨੇ ਜ਼ੋਰ ਫੜਿਆ ਹੋਇਆ ਜੀ, ਅਰਵਿੰਦ Kejriwal ਹੋਰਾਂ ਦਾ ਨਾਂ ਸੁਰਖੀਆਂ ਦੇ ਵਿੱਚ ਹੈ, ਕਹਿੰਦੇ ਕਿ Punjab ਤੋਂ ਰਾਜ ਸਭਾ ਮੈਂਬਰ ਬਣਨ ਦੇ ਚਰਚੇ ਹੋ ਰਹੇ ਨੇ।
ਹਾਂ ਬਿਲਕੁਲ ਜੀ ਬਿਲਕੁਲ, Punjab ਤੋਂ ਰਾਜ ਸਭਾ ਦੇ ਮੈਂਬਰ ਬਣਨ ਦੇ ਚਰਚੇ ਹੋ ਰਹੇ ਆ। ਇਹ ਚਰਚੇ ਹਾਲਾਂਕਿ ਖਬਰ ਆ ਇਹ, ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਹਾਂ ਇਹ ਗੱਲ ਫਾਈਨਲ ਹੋ ਗਈ ਆ, ਇਹ ਇਉਂ ਹੋ ਜਾਣਾ, ਇਹ ਕਨਸੋਆਂ ਫਿਲਹਾਲ ਤਾਂ। ਇਹ ਕਨਸੋਆਂ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਸਮਾਂ ਦੱਸੂਗਾ, ਪਰ ਇੰਨੀ ਗੱਲ ਤਾਂ ਚਲੋ ਕਲੀਅਰ ਹੀ ਆ ਵੀ ਜਦੋਂ ਹੁਣ ਦਿੱਲੀ ਵਾਲੇ ਨੇਤਾ ਵਿਹਲੇ ਹੋ ਗਏ ਆ, ਕਿਉਂਕਿ ਉੱਥੇ Kejriwal ਵੀ ਹਾਰ ਗਿਆ, ਮਨੀਸ਼ ਸਿਸੋਦੀਆ ਵੀ ਹਾਰ ਗਿਆ, ਹੁਣ ਇਹ ਤਾਂ ਹੈ ਨਹੀਂ ਵੀ ਉਹ ਘਰੇ ਬੈਠੇ ਰਹਿਣਗੇ, ਕੁਛ ਨਾ ਕੁਛ ਤਾਂ ਉਹ ਰਾਜਨੀਤੀ ਦੇ ਵਿੱਚ ਹੀ ਕਰਨਗੇ ਨਾ, ਕੁਛ ਨਾ ਕੁਛ ਤਾਂ ਉਹਨਾਂ ਨੇ ਇਹੀ ਕੰਮ ਕਰਨਾ, ਹੁਣ ਕਿ ਹੱਟੀ ਤਾਂ ਪਾ ਕੇ ਬਹਿ ਨਹੀਂ ਜਾਣਗੇ। ਸੋ ਮੰਨਿਆ ਜਾ ਰਿਹਾ ਜੀ ਕਿ ਉਹ ਆਪਣਾ ਧਿਆਨ ਪੂਰੇ ਦਾ ਪੂਰਾ ਹੁਣ Punjab ਦੇ ਵਿੱਚ ਕਰਨਗੇ। ਪਿਛਲੇ ਦਿਨੀ ਮਨੀਸ਼ ਸਿਸੋਦੀਆ ਤੇ Punjab ਦੇ ਵਿੱਚ ਆਏ ਸੀ ਤੇ ਸਕੂਲਾਂ ਦਾ ਹਾਲ ਚਾਲ ਦੇਖ ਕੇ ਗਏ ਆ। ਉਹਦੇ ਉੱਤੇ ਕਈਆਂ ਨੇ ਵਿਰੋਧਤਾ ਵੀ ਕੀਤੀ ਸੀ ਵੀ ਭਾਈ ਤੁਸੀਂ Punjab ਦੇ ਵਿੱਚ ਆ ਕੇ ਹੁਣ ਦਖਲ ਦਿਆ ਕਰੋਗੇ। ਸੋ ਉਹ ਕਈ ਲੋਕਾਂ ਨੇ ਵੀ ਗੱਲ ਕਹੀ ਸੀ ਵੀ ਭਾਈ ਹੁਣ ਅਸੀਂ ਜਿਹੜੇ Punjab ਦਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਨੂੰ ਮੰਨੀਏ ਕਿ ਹਰਜੋਤ ਸਿੰਘ ਬੈਂਸ ਨੂੰ ਮੰਨੀਏ। ਪਰ ਹੁਣ ਚਰਚਾ ਇਸ ਗੱਲ ਦੀ ਚੱਲ ਪਈ ਆ ਕਿ ਅਰਵਿੰਦ Kejriwal ਨੂੰ ਰਾਜ ਸਭਾ ਦੀ ਮੈਂਬਰੀ ਮਿਲ ਜੂਗੀ, ਕਿਉਂਕਿ ਇੱਥੋਂ ਇੱਕ ਜਣਾ ਕੋਈ ਆਪਣੀ ਰਾਜ ਸਭਾ ਦੀ ਮੈਂਬਰੀ ਛੱਡ ਦੂਗਾ ਤੇ ਉਹ Kejriwal ਨੂੰ ਮਿਲ ਜੂਗੀ, ਤੇ ਜਿਹੜੀ ਵਿਧਾਨ ਸਭਾ ਦੀ ਚੋਣ ਹੈਗੀ ludhiana ਏ ਵਾਲੀ, ਤੇ ਉਹਦੇ ਵਿੱਚ ਕੋਈ ਹੋਰ ਜਿਹੜਾ Kejriwal ਦਾ ਸਾਥੀ ਹੈ ਜਿਹੜਾ ਖੜਾ ਕਰਕੇ ਤੇ ਇੱਥੇ ਇਹ ਆਪਣਾ ਮਸਲਾ ਹੱਲ ਕਰਨਗੇ। ਜੇ ਇੱਦਾਂ ਹੁੰਦਾ ਤੇ ਫਿਰ Punjab ਦੇ ਵਿੱਚ ਵਿਰੋਧ ਆ ਜਿਹੜਾ ਉਹ ਹੋਰ ਤਰੀਕੇ ਦਾ ਹੋ ਜਾਊਗਾ। ਪਰ ਮੈਨੂੰ ਲੱਗਦਾ ਵੀ ਭਾਈ ਇਹ ਆਉਣ ਵਾਲਾ ਵਕਤ ਤੈਅ ਕਰੂਗਾ। ਉੱਦਾਂ Kejriwal ਹੋਰੀ Punjab ਦੇ ਵਿੱਚ ਤਾਂ ਰਿਹਾ ਕਰਨਗੇ, ਵੱਧ ਤੋਂ ਵੱਧ ਧਿਆਨ Punjab ਦੇ ਵਿੱਚ ਕੇਂਦਰਿਤ ਕਰਨਗੇ, ਪਰ Punjab ਦੇ ਵਿੱਚ ਉਹ ਇਸ ਤਰੀਕੇ ਦੇ ਨਾਲ ਆ ਕੇ ਇੱਕ ਅਹੁਦਾ ਲੈ ਕੇ ਇੱਥੇ ਰਹਿਣ ਲੱਗ ਪੈਣ, ਇੱਦਾਂ ਦੀ ਆਸ ਤਾਂ ਘੱਟ ਆ। ਪਰ ਮੀਡੀਏ ਦੇ ਇੱਕ ਹਿੱਸੇ ਦੇ ਵਿੱਚ ਇਹ ਖਬਰਾਂ ਜ਼ਰੂਰ ਆ ਰਹੀਆਂ ਕਿ ਬਹੁਤ ਜਲਦ ਉਹਨਾਂ ਨੂੰ ਰਾਜ ਸਭਾ ਦੀ ਮੈਂਬਰੀ ਦੇ ਦਿੱਤੀ ਜਾਊਗੀ।
ਕਿਉਂਕਿ ਗੱਲ ਇਹ ਜੀ ਕਿ ਸਾਰੇ ਉਹਨਾਂ ਦੇ ਵਾਸਤੇ ਚਾਹੁੰਦੇ ਆ ਵੀ ਭਾਈ ਤੁਸੀਂ ਮੇਰੇ ਵਾਲੀ ਸੀਟ ਲੈ ਲਓ, ਤੁਸੀਂ ਮੇਰੇ ਵਾਲੀ ਸੀਟ ਲੈ ਲਓ, ਤੁਸੀਂ ਮੇਰੇ ਵਾਲੀ ਸੀਟ ਲੈ ਲਓ। ਕਹਿੰਦੇ ਜੀ ਕਈਆਂ ਨੇ ਹੁਣ ਤੱਕ ਇਸ ਗੱਲ ਦੀ ਪੇਸ਼ਕਸ਼ ਕਰਤੀ ਆ। ਵਿੱਚੇ ਹੁਣ ਇਹ ਵੀ ਗੱਲ ਕਹਿੰਦੇ ਜਿਹੜੇ ਸੰਜੀਵ ਅਰੋੜਾ ਰਾਜ ਸਭਾ ਦੇ ਮੈਂਬਰ, ਉਹ ਕਹਿੰਦੇ ਜੀ ਮੇਰੇ ਵਾਲੀ ਸੀਟ ਲੈ ਲਓ ਤੇ ਉਹਨਾਂ ਨੂੰ ਸ਼ਾਇਦ ਲੁਧਿਆਣੇ ਵਾਲੀ ਜ਼ਿਮਨੀ ਚੋਣ ਲੜਾਈ ਜਾਵੇ। ਸੋ ਇਸ ਤਰੀਕੇ ਦੀਆਂ ਜਰਬਾ ਤਕਸੀਮਾਂ ਜਿਹੀਆਂ ਹੋ ਰਹੀਆਂ, ਪਤਾ ਨਹੀਂ ਇਹਦੇ ਵਿੱਚੋਂ ਸੱਚਾਈ ਕੀ ਆ, ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਇਸ ਵੇਲੇ ਚਰਚਾ ਕਈ ਤਰ੍ਹਾਂ ਦੀ ਹੈਗੀ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਕਹਿੰਦੇ ਅਚਾਨਕ ਵਿਗੜ ਗਈ ਜੀ।
ਹਾਂ ਬਿਲਕੁਲ ਜੀ, ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸਿਹਤ ਆ ਜਿਹੜੀ ਉਹ ਅਚਾਨਕ ਕੱਲ੍ਹ ਵਿਗੜ ਗਈ ਸੀਗੀ, ਕਿਉਂਕਿ ਉਹਨਾਂ ਦੇ ਪੰਜ ਪੰਜ ਛੇ ਛੇ ਦਿਨ ਡਰਿਪ ਨਹੀਂ ਲੱਗਦੀ। ਗੱਲ ਇਹ ਪਤਾ ਲੱਗੀ ਜੀ ਪੰਜ ਪੰਜ ਛੇ ਛੇ ਦਿਨ ਉਹਨਾਂ ਦੇ ਡਰਿਪ ਨਹੀਂ ਲੱਗਦੀ ਗੀ ਤੇ ਉਹਨਾਂ ਦੇ ਨਾੜ ਨਹੀਂ ਲੱਭਦੀ, ਕਈ ਤਰ੍ਹਾਂ ਦੀਆਂ ਹੋਰ ਸਮੱਸਿਆਵਾਂ ਆ ਜਾਂਦੀਆਂ। ਸੋ ਇਸ ਕਰਕੇ ਹੁਣ ਉਹਨਾਂ ਦੀ ਲੰਘੇ ਕੱਲ੍ਹ ਵੀ ਸਿਹਤ ਵਿਗੜ ਗਈ। ਹਾਲਾਂਕਿ ਹੁਣ ਅੱਗੇ ਨਾਲੋਂ ਠੀਕ ਆ ਉਹ, ਤੇ ਪਰ ਇਹ ਪਤਾ ਲੱਗਾ ਜੀ ਕਿ ਉਹਨਾਂ ਨੂੰ ਤੰਦਰੁਸਤ ਰੱਖਣ ਦੇ ਲਈ, ਉਹਨਾਂ ਨੂੰ ਬਚਾਉਣ ਦੇ ਲਈ ਤੇ ਡਾਕਟਰਾਂ ਦੀ ਟੀਮ ਆ ਜਿਹੜੀ ਜ਼ੋਰ ਲਾ ਰਹੀ ਆ। ਉੱਦਾਂ ਇਹ ਪਤਾ ਲੱਗਾ ਜੀ ਕਿ ਜਿਹੜੇ ਇਸ ਵੇਲੇ ਡੱਲੇਵਾਲ ਸਾਹਿਬ ਆ, ਉਹ ਕਹਿੰਦੇ ਜੀ ਕਿ ਮੈਂ ਮਰਨ ਵਰਤ ਨਹੀਂ ਛੱਡਣਾ ਆਪਣਾ, ਮੈਂ ਉਦੋਂ ਛੱਡੂੰਗਾ ਜਦੋਂ ਮਸਲੇ ਹੱਲ ਹੋ ਗਏ, ਮੈਂ ਉਦੋਂ ਛੱਡੂੰਗਾ ਜਦੋਂ ਇਹਨਾਂ ਨੇ ਸਾਰੀਆਂ ਮੰਗਾਂ ਮੰਨ ਲਈਆਂ, ਉਨੀ ਦੇਰ ਤੱਕ ਬਿਲਕੁਲ ਵੀ ਮੈਂ ਕੁਝ ਨਹੀਂ ਖਾਣਾ। ਕਿਉਂਕਿ ਜਦੋਂ ਆਹ ਪਿਛਲੇ ਦਿਨੀ ਮੀਟਿੰਗ ਹੋਈ ਸੀ, ਉਸ ਮੀਟਿੰਗ ਵਿਚਲੇ ਤਿੰਨੇ ਕੇਂਦਰੀ ਮੰਤਰੀਆਂ ਨੇ ਡੱਲੇਵਾਲ ਹੋਰਾਂ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਭਾਈ ਇਉਂ ਕਰੋ ਵੀ ਆਪਣਾ ਮਰਨ ਵਰਤ ਛੱਡ ਦਿਓ, ਤੁਸੀਂ ਰੋਟੀ ਪਾਣੀ ਛਕਣਾ ਸ਼ੁਰੂ ਕਰ ਦਿਓ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿੰਨੀ ਦੇਰ ਤੱਕ ਐਮ ਐਸ ਪੀ ਨਹੀਂ ਮਿਲਦੀ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਨਹੀਂ ਮਿਲਦੀ, ਮੈਂ ਨਹੀਂ ਰੋਟੀ ਖਾਣੀ ਗੀ। ਸੋ ਉਹਨਾਂ ਨੇ ਉਸ ਦਿਨ ਵੀ ਉਹਨਾਂ ਨੂੰ ਕੇਂਦਰੀ ਮੰਤਰੀਆਂ ਨੂੰ ਇਹ ਗੱਲ ਕਹੀ ਸੀ। ਸੋ ਦੇਖਦੇ ਕੀ ਬਣਦਾ ਭਾਈ। ਹੁਣ ਅਗਲੀ ਮੀਟਿੰਗ ਆ ਜਿਹੜੀ ਉਹ ਉੱਨੀ ਮਾਰਚ ਨੂੰ ਹੋਣੀ ਹੈ ਕੇਂਦਰ ਦੇ ਮੰਤਰੀਆਂ ਦੇ ਨਾਲ ਕਿਸਾਨ ਆਗੂਆਂ ਦੀ ਮੀਟਿੰਗ ਉੱਨੀ ਮਾਰਚ ਨੂੰ ਹੋਣੀ ਹੈ। ਪੱਚੀ ਮਾਰਚ ਨੂੰ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੋਇਆ। ਸੋ ਇਹ ਚਲੋ ਉਹ ਤਾਂ ਉੱਨੀ ਮਾਰਚ ਤੋਂ ਬਾਅਦ ਦੀਆਂ ਗੱਲਾਂ ਵੀ ਫੇਰ ਕੀ ਫੈਸਲਾ ਲੈਂਦੇ ਆ। ਫਿਲਹਾਲ ਗੱਲ ਇਹ ਆ ਵੀ ਇਸ ਵੇਲੇ ਕੋਸ਼ਿਸ਼ਾਂ ਪੂਰੀਆਂ ਜਾਰੀ ਆ ਵੀ ਭਾਈ ਅਸੀਂ ਕੇਂਦਰ ਦੀ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਰੱਖੀਏ, ਅਸੀਂ ਮੰਗਾਂ ਮਨਵਾ ਕੇ ਰੱਖੀਏ। ਸੋ ਦੇਖਦੇ ਭਾਈ ਮੰਨਦੇ ਕਿ ਨਹੀਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਵਿਧਾਨ ਸਭਾ 'ਚ ਕੇਂਦਰ ਦੀ ਪਾਲਿਸੀ ਦੇ ਖਿਲਾਫ ਮਤਾ ਪਾਸ ਕੀਤਾ ਗਿਆ ਜੀ, ਇਹ ਕਿਹੜੀ ਪਾਲਿਸੀ ਹੈ?
ਦੇਖੋ, ਇਹ ਜਿਹੜੀ ਕੇਂਦਰ ਦੀ ਪਾਲਿਸੀ ਹੈ ਨਾ ਵੀ ਇੱਕ ਨਵੀਂ ਇਹਨਾਂ ਨੇ ਖੇਤੀ ਨੀਤੀ ਲੈ ਕੇ ਆਉਣ ਦੀ ਗੱਲ ਕੀਤੀ ਸੀ, ਇਹਨਾਂ ਨੇ ਨਵੀਂ ਖੇਤੀ ਨੀਤੀ ਲਿਆਉਣ ਦੀ ਗੱਲ ਕਰਤੀ ਸੀਗੀ, ਜਿਹਦੇ ਕਰਕੇ ਇਸ ਵੇਲੇ ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਭਾਈ ਅਸੀਂ ਇਹਦੀ ਵਿਰੋਧਤਾ ਕਰਦੇ ਹਾਂ। ਪਿਛਲੇ ਕਈ ਦਿਨਾਂ ਤੋਂ Punjab ਦੇ ਵਿੱਚ ਇਸ ਗੱਲ ਦੀ ਵਿਰੋਧਤਾ ਚੱਲ ਰਹੀ ਹੈ ਵੀ ਕੇਂਦਰ ਦੀ ਸਰਕਾਰ ਚੋਰ ਦਰਵਾਜ਼ੇ ਥਾਣੀ ਉਹੀ ਖੇਤੀ ਕਾਨੂੰਨ, ਤਿੰਨੇ ਖੇਤੀ ਕਾਨੂੰਨ ਵਾਪਸ ਲੈ ਕੇ ਆਉਣ ਲੱਗੀ ਆ। ਇਹ ਜਿਹੜੀ ਨਵੀਂ ਖੇਤੀ ਨੀਤੀ ਬਣਾਈ ਹੈ, ਇਹਦਾ ਖਰੜਾ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਜਿਹੜਾ ਉਹ ਖਰੜਾ ਉਹ ਪੇਸ਼ ਕਰਕੇ ਤੇ ਉਹ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਨੂੰ ਭੇਜਿਆ ਗਿਆ ਵੀ ਤੁਸੀਂ ਦੇਖੋ ਜੀ ਕਿ ਤੁਸੀਂ ਕਿਵੇਂ ਇਹਨੂੰ ਲਾਗੂ ਕਰਨਾ ਚਾਹੁੰਦੇ ਆ। ਸੂਬੇ ਦੀ ਸਰਕਾਰ ਦੇ ਵੱਲੋਂ ਲੰਘੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਦੋ ਟੁੱਕ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਅਸੀਂ ਇਸ ਖਰੜਾ ਨੀਤੀ ਨੂੰ ਲ- ਬਿਲਕੁਲ ਨਹੀਂ ਲਾਗੂ ਕਰਾਂਗੇ, ਅਸੀਂ ਇਹਨੂੰ ਰਿਜੈਕਟ ਕਰਦੇ ਹਾਂ। ਤੇ ਇਹਦੇ ਵਿੱਚ ਕਾਂਗਰਸ ਦਾ ਸਰ ਹੱਥ ਵੀ ਸਹਿਯੋਗ ਮਿਲਿਆ।
ਆਮ ਆਦਮੀ ਪਾਰਟੀ ਨੇ ਤਾਂ ਵਿਰੋਧਤਾ ਕੀਤੀ ਆ, ਕੱਲ੍ਹ ਕਾਂਗਰਸ ਨੇ ਵੀ ਇਹ ਗੱਲ ਕਹੀ ਆ ਵੀ ਇਹ ਜਿਹੜੀ ਖੇਤੀ ਨੀਤੀ ਆ ਇਹਨੂੰ ਬਿਲਕੁਲ ਨਹੀਂ ਲਾਗੂ ਹੋਣ ਦੇਵਾਂਗੇ, ਕਿਉਂਕਿ ਇਹ ਮੰਡੀਕਰਨ ਦੇ ਉੱਤੇ ਅਸਰ ਛੱਡਣ ਵਾਲੀ ਆ। ਮੰਡੀਆਂ ਖਤਮ ਹੋਣਗੀਆਂ, ਆੜ੍ਹਤੀਏ ਖਤਮ ਹੋਣਗੇ, ਇਹ ਆੜ੍ਹਤੀਆਂ ਦਾ ਅਸਰ ਘਟਾਉਣ ਵਾਲੀ ਆ। ਸੋ ਉਹਨਾਂ ਨੇ ਆਹ ਗੱਲ ਕਹੀ ਆ। ਸੋ ਵੇਹਨੇ ਭਾਈ ਇਸ ਮਸਲੇ ਦੇ ਵਿੱਚ ਹੋਰ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਆ ਵੀ ਇਸ ਵੇਲੇ ਦੇ ਹਾਲਾਤ ਆ ਜਿਹੜੇ ਉਹ ਇਹ ਹੈ ਜੀ ਕਿ ਕਿਸੇ ਨਾ ਕਿਸੇ ਪਾਸਿਓਂ ਉਹਨੂੰ ਘੇਰ ਲਿਆ, ਕਿਸੇ ਨਾ ਕਿਸੇ ਪਾਸਿਓਂ ਉਹਨੂੰ ਘੇਰ ਲਿਆ, ਕਿਸੇ ਨਾ ਕਿਸੇ ਪਾਸੇ ਉਹਨੂੰ ਘੇਰ ਲਿਆ, ਤੇ ਗੱਲ ਇਹ ਜੀ ਕੇਂਦਰ ਦੀ ਸਰਕਾਰ ਆਨੀ ਬਹਾਨੀ ਕਿਸੇ ਨਾ ਕਿਸੇ ਹੋਰ ਰੂਪ ਦੇ ਵਿੱਚ ਤੇ ਕਿਸਾਨਾਂ ਦੇ ਉੱਤੇ ਭਾਰ ਪਾਉਣਾ ਚਾਹੁੰਦੀ ਹੈ। ਪਰ ਇਹ ਕਿਸਾਨ ਆ ਜਿਹੜੇ ਉਹ ਕਹਿੰਦੇ ਨਾ ਅਸੀਂ ਮੁੜ ਕੇ ਇੱਕ ਵਾਰੀ ਫਿਰ ਸੰਘਰਸ਼ ਸ਼ੁਰੂ ਕਰ ਲਾਂਗੇ, ਪਰ ਜਿਹੜੀਆਂ ਇਹਨਾਂ ਦੇ ਵੱਲੋਂ ਦੁਬਾਰਾ ਫਿਰ ਚੋਰ ਬੋਰੀਆਂ ਦੇ ਰਾਹੀਂ ਉਹੀ ਖੇਤੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਅਸੀਂ ਨਹੀਂ ਮੰਨਾਂਗੇ। ਸੋ ਲੰਘੇ ਕੱਲ੍ਹ ਨਵੀਂ ਖੇਤੀ ਨੀਤੀ ਜਿਹੜੀ ਕੇਂਦਰ ਸਰਕਾਰ ਦੀ ਲਿਆਂਦੀ ਜਾ ਰਹੀ, ਉਹਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਗਿਆ। ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਾਥ ਮਿਲਿਆ ਕਾਂਗਰਸ ਦਾ, ਤੇ ਕਾਂਗਰਸ ਨੇ ਵੀ ਇਹ ਗੱਲ ਕਹੀ ਵੀ ਇਸ ਮਾਮਲੇ 'ਚ ਅਸੀਂ ਤੁਹਾਡੇ ਨਾਲ ਆ। ਸੋ ਦੇਖਦੇ ਭਾਈ ਕੀ ਬਣਦਾ। ਕੱਲ੍ਹ ਦੋ ਰੋਜ਼ਾ ਸੈਸ਼ਨ ਆ ਜਿਹੜਾ ਉਹ ਖਤਮ ਹੋ ਗਿਆ, ਦੋ ਦਿਨ ਦੇ ਲਈ ਇਹ ਸੈਸ਼ਨ ਸੀਗਾ Punjab ਵਿਧਾਨ ਸਭਾ ਦਾ, ਤੇ ਹੁਣ ਇਹ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤਾ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਜਿਹੜਾ ਪੰਜ ਮਾਰਚ ਨੂੰ ਕਿਸਾਨਾਂ ਨੇ ਕੂਚ ਕਰਨਾ ਹੈ ਚੰਡੀਗੜ੍ਹ ਵੱਲ ਨੂੰ, ਕੀ ਲੱਗਦਾ ਵੀ ਕੀ ਸਿੱਟੇ ਹੋਣਗੇ ਉਹਦੇ ਤੇ ਤਿਆਰੀ ਹੈ ਪੂਰੀ ਕਿਸਾਨਾਂ ਦੇ ਵੱਲੋਂ?
ਦੇਖੋ, ਕਿਸਾਨ ਇਹ ਗੱਲ ਕਹਿੰਦੇ ਜੀ ਇਕੱਲੀ ਕੇਂਦਰ ਦੀ ਸਰਕਾਰ ਨਹੀਂ, ਸੂਬੇ ਦੀ ਸਰਕਾਰ ਵੀ ਸਾਡੇ ਹੱਕਾਂ ਤੇ ਹਿੱਤਾਂ ਨੂੰ ਇਗਨੋਰ ਕਰਦੀ ਆ, ਸਾਡੇ ਹੱਕਾਂ ਤੇ ਹਿੱਤਾਂ ਦੇ ਉੱਤੇ ਡਾਕਾ ਮਾਰਦੀ ਆ। ਉਹ ਕਹਿੰਦੇ ਵੀ ਇਸ ਕਰਕੇ ਅਸੀਂ ਹੁਣ ਜਾਵਾਂਗੇ ਤੇ ਚੰਡੀਗੜ੍ਹ ਦੇ ਵੱਲ ਸੂਬੇ ਦੀ ਸਰਕਾਰ ਦੇ ਖਿਲਾਫ ਜਾਵਾਂਗੇ। ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਆਉਂਦੇ ਦਿਨਾਂ ਦੇ ਵਿੱਚ ਮਾਰਚ ਦੇ ਪਹਿਲੇ ਹਫ਼ਤੇ ਦੇ ਵਿੱਚ ਉਧਰਲੇ ਪਾਸੇ ਨੂੰ ਕੂਚ ਕਰਨਾ। ਹੁਣ ਇਹ ਵਕਤ ਦੱਸੂਗਾ ਜੀ ਚੰਡੀਗੜ੍ਹ ਦੇ ਵਿੱਚ ਪਹੁੰਚਣ ਦਿੰਦੀ ਕਿ ਨਹੀਂ ਪੁਲਿਸ। ਇਹਨਾਂ ਦੇ ਵੱਲੋਂ ਪੱਕੇ ਤੌਰ ਦੇ ਉੱਤੇ ਜਿਹੜੀ ਮੋਰਚਾ ਲਾਉਣ ਦੀ ਗੱਲ ਕਹੀ ਗਈ ਆ, ਉਸ ਮੋਰਚੇ ਨੂੰ ਲਾਉਣ ਦੀ ਪ੍ਰਵਾਨਗੀ ਮਿਲਦੀ ਹੈ ਕਿ ਨਹੀਂ ਮਿਲਦੀ, ਉੱਥੇ ਕੀ ਸਲੂਕ ਹੁੰਦਾ, ਉੱਥੇ ਕੀ ਬਣਦਾ, ਇਹਦੇ ਬਾਰੇ ਤਾਂ ਆਪਾਂ ਹੁਣੇ ਕੁਛ ਕਹਿ ਨਹੀਂ ਸਕਦੇ। ਪਰ ਜੇਕਰ ਇੱਕ ਪਾਸੇ ਕੇਂਦਰ ਦੀ ਸਰਕਾਰ ਦੇ ਖਿਲਾਫ ਮੋਰਚਾ ਖੁੱਲ੍ਹਾ ਹੋਇਆ ਤਾਂ ਦੂਜੇ ਪਾਸੇ ਸੂਬੇ ਦੀ ਸਰਕਾਰ ਦੇ ਖਿਲਾਫ ਵੀ ਖੁੱਲ੍ਹਿਆ ਹੋਇਆ। ਇਹ ਭਾਈ ਸੂਬੇ ਦੀ ਸਰਕਾਰ ਨੇ ਵੀ ਕਿਹੜੀਆਂ ਗੱਲਾਂ ਮੰਨੀਆਂ ਸਾਡੀਆਂ। ਸੋ ਇਸ ਕਰਕੇ ਜੀ ਕਿ ਹੁਣ ਕਿਸਾਨਾਂ ਨੇ ਕਿਹਾ, ਲੰਘੇ ਕੱਲ੍ਹ ਮੀਟਿੰਗ ਹੋਈ ਸੀਗੀ ਜਿਹੜੇ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਦੀ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਪੱਕੇ ਤੌਰ ਦੇ ਉੱਤੇ ਮੋਰਚਾ ਲਾਵਾਂਗੇ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਬਾਕੀ ਇਹ ਜੀ ਕਿ ਸਮਾਂ ਦੱਸੂਗਾ ਵੀ ਭਾਈ ਉਹਨਾਂ ਨੂੰ ਉੱਥੇ ਪਹੁੰਚਣ ਦਿੰਦੇ ਕਿ ਨਹੀਂ ਪਹੁੰਚਣ ਦਿੰਦੇ। ਜੋ ਸੋਚ ਦੇ ਤਹਿਤ ਉਹ ਘਰੋਂ ਜਾਣਗੇ, ਉਸ ਸੋਚ ਦੇ ਤਹਿਤ ਉਹਨਾਂ ਨੂੰ ਟਿਕਾਣੇ ਦੇ ਉੱਤੇ ਪਹੁੰਚਣ ਦੀ ਇਜਾਜ਼ਤ ਮਿਲਦੀ ਹੈ ਕਿ ਨਹੀਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬਾਕੀ ਸਾਰੇ ਮਸਲੇ ਤਾਂ ਸ਼ਾਇਦ Bharat ਦੇ ਹੱਲ ਹੋ ਗਏ ਹੋਣਗੇ, ਪ੍ਰਧਾਨ ਮੰਤਰੀ ਸਾਹਿਬ ਨੂੰ ਹੁਣ ਕਹਿੰਦੇ ਵੱਧਦੇ ਮੋਟਾਪੇ ਦਾ ਬਹੁਤ ਜ਼ਿਆਦਾ ਫਿਕਰ ਪਿਆ ਹੋਇਆ।
ਹਾਂ ਬਿਲਕੁਲ ਜੀ, ਦੇਖੋ Bharat ਦੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ, ਉਹ ਆਪਾਂ ਜਾਣਦੇ ਜੀ ਕਿ ਉਹ ਸਮੇਂ-ਸਮੇਂ ਦੇ ਉੱਤੇ ਮਨ ਕੀ ਬਾਤ ਕਰਦੇ ਹੁੰਦੇ ਆ। ਇਹ ਉਹਨਾਂ ਨੇ ਮਨ ਕੀ ਬਾਤ ਕੀਤੀ ਆ। ਮਨ ਕੀ ਬਾਤ ਦੇ ਵਿੱਚ ਉਹਨਾਂ ਨੇ ਦੇਸ਼ ਦੇ ਮੋਟਾਪੇ ਦੀ ਗੱਲ ਕੀਤੀ ਆ। ਐਤਕੀ ਉਹਨਾਂ ਨੇ ਮੋਟਾਪਾ ਵਿਸ਼ਾ ਚੁਣਿਆ ਆਪਦਾ। ਉਹ ਕਹਿੰਦੇ ਜੀ Bharat ਦੇ ਵਿੱਚ ਹਰ ਅੱਠਾਂ ਪਿੱਛੇ ਇੱਕ ਬੰਦਾ ਓਵਰਵੇਟ ਆ, ਮੋਟਾਪੇ ਦਾ ਸ਼ਿਕਾਰ ਹੈਗਾ ਤੇ ਮੋਟਾਪਾ ਦੇਸ਼ ਦੇ ਲੋਕਾਂ ਨੂੰ ਖਰਾਬ ਕਰ ਰਿਹਾ। ਇਸ ਕਰਕੇ ਮੋਟਾਪੇ ਨੂੰ ਖਤਮ ਕਰਨਾ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈਗੀ ਆ। ਉਹਨਾਂ ਨੇ ਜਿਹੜੇ ਫਿਲਮ ਇੰਡਸਟਰੀ ਦੇ ਲੋਕ ਆ ਜਾਂ ਜਿਹੜੇ ਵੱਡੇ ਵੱਡੇ ਖਿਡਾਰੀ ਆ, ਉਹਨਾਂ ਨੂੰ ਇਹ ਗੱਲ ਕਹੀ ਆ ਕਿ ਇਸ ਮੁਹਿੰਮ ਦੇ ਵਿੱਚ ਮੂਹਰੇ ਆਓ ਤੇ ਆਪਾਂ ਮੋਟਾਪੇ ਦੇ ਖਿਲਾਫ ਲੜਾਈ ਲੜੀਏ। ਉਹਨਾਂ ਨੇ ਇਹ ਗੱਲ ਕਹੀ ਆ ਵੀ ਲੋੜ ਇਸ ਵਕਤ ਇਸ ਵਕਤ ਹੈਗੀ ਆ ਵੀ ਭਾਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ, ਤਾਂ ਜੋ ਆਪਾਂ ਆਉਂਦੇ ਸਮੇਂ ਦੇ ਵਿੱਚ ਇਕਜੁੱਟ ਹੋ ਕੇ ਅੱਗੇ ਵਧੀਏ ਤੇ ਦੇਸ਼ ਦੇ ਲੋਕਾਂ ਦੀ ਜੀਵਨ ਸ਼ੈਲੀ ਜਿਹੜੀ ਕਿ ਵਿਗੜ ਰਹੀ ਆ, ਇਹਦੇ ਖਿਲਾਫ ਆਪਾਂ ਕੰਮ ਕਰੀਏ ਤੇ ਲੋਕਾਂ ਨੂੰ ਅਸੀਂ ਫਿਟਨੈਸ ਦੇ ਵੱਲ ਵਧਾਈਏ। ਉਹਨਾਂ ਨੇ ਇਹ ਗੱਲ ਕਹੀ ਆ ਵੀ ਵੈਸੇ ਤਾਂ ਜੇਕਰ ਤੁਸੀਂ ਖਾਣ ਵਾਲੇ ਤੇਲਾਂ ਦੀ ਵਰਤੋਂ ਦੇ ਵਿੱਚ ਕਟੌਤੀ ਕਰਦੇ ਹੋ, ਮੰਨ ਲਓ ਤੁਸੀਂ ਇੱਕ ਕੜਛੀ ਤੇਲ ਦੀ ਪਾਉਣੇ ਤੁੜਕੇ ਦੇ ਲਈ, ਉਹਦੇ ਵਿੱਚ ਦਸ ਪਰਸੈਂਟ ਦੀ ਕਮੀ ਕਰਨੀ ਸ਼ੁਰੂਆਤ ਦੇ ਵਿੱਚ ਸ਼ੁਰੂ ਕਰਦੇ ਹੋ, ਤਾਂ ਉਹ ਕਹਿੰਦੇ ਬਹੁਤ ਚੰਗਾ ਹੋਊਗਾ। ਤੇਲਾਂ ਦੀ ਵਰਤੋਂ ਘਟਾ ਕੇ, ਖੰਡ ਦੀ ਵਰਤੋਂ ਘਟਾ ਕੇ, ਤਲੀਆਂ ਚੀਜ਼ਾਂ ਦੀ ਵਰਤੋਂ ਘਟਾ ਕੇ ਤੇ ਸੈਰ ਦੀ ਵਰਤੋਂ ਕਰਕੇ ਤੇ ਤੁਸੀਂ ਆਪਣੇ ਮੋਟਾਪੇ ਨੂੰ ਘਟਾ ਸਕਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ Bharat ਦੇ ਜਿਹੜੇ ਵੱਡੇ ਵੱਡੇ ਖਿਡਾਰੀ ਆ ਤੇ ਵੱਡੇ ਵੱਡੇ ਫਿਲਮਕਾਰ ਆ, ਵੱਡੇ ਵੱਡੇ ਹੀਰੋ ਆ ਜਿਹੜੇ, ਉਹਨਾਂ ਨੂੰ ਇਸ ਮੁਹਿੰਮ ਦੇ ਨਾਲ ਜੁੜਨਾ ਚਾਹੀਦਾ ਤਾਂ ਜੋ ਦੇਸ਼ ਦੇ ਲੋਕ ਆ ਜਿਹੜੇ ਉਹ ਫਿੱਟ ਰਹਿਣ ਤੇ ਜਿਹੜੀ ਮੋਟਾਪੇ ਦੀ ਸਮੱਸਿਆ ਤੋਂ ਦੂਰ ਹੋਣ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਜਿਹੜਾ ਮਨੋਰੰਜਨ ਜਗਤ ਹੈ ਜੀ, ਉਹ ਹੁਣ ਕਿਸ ਵਾਲੇ ਪਾਸੇ ਨੂੰ ਹੈ? ਕੀ ਹਾਲ ਚਾਲ ਹੈ ਮਨੋਰੰਜਨ ਜਗਤ ਦਾ?
ਦੇਖੋ ਜੀ, ਮਨੋਰੰਜਨ ਜਗਤ ਫਿਲਹਾਲ ਤਾਂ ਸੁੰਨਾ ਜਿਹਾ ਹੋਇਆ ਪਿਆ। Punjab ਦੇ ਵਿੱਚ ਫਿਲਮ ਤਾਂ ਕੋਈ ਨਹੀਂ ਚੱਲ ਰਹੀ ਫਿਲਹਾਲ। ਤਾਂ ਇਹ ਹੈ ਜੀ Punjab ਦੇ ਵਿੱਚ ਕੋਈ ਫਿਲਮ ਨਹੀਂ ਚੱਲ ਰਹੀ, ਨਾ ਹੀ ਕੋਈ ਜ਼ਿਕਰਯੋਗ ਫਿਲਮ ਆ ਰਹੀ ਆ। ਆਉਂਦੀਆਂ ਫਿਲਮਾਂ ਮਗਰੋਂ ਤੇ ਜਾਂਦੀਆਂ ਫਿਲਮਾਂ ਪਹਿਲਾਂ। ਫਿਰ ਉਹੀ ਗੱਲ ਆ ਵੀ ਅੱਜ ਦਰਸ਼ਕ ਆ ਜਿਹੜਾ, ਉਹਦਾ ਸਵਾਦ ਜਿਹੜਾ ਦੇਖਣ ਦਾ, ਸਮਝਣ ਦਾ, ਉਹਦੀ ਐਕਸਪੈਕਟੇਸ਼ਨ ਆ ਜਿਹੜੀ ਉਹ ਵਧੀ ਹੋਈ ਆ। ਤੁਸੀਂ ਉਸ ਢਾਈ ਸੌ ਰੁਪਈਏ ਦੇ ਵਿੱਚ ਤੇ ਸਾਊਥ ਦੀ ਫਿਲਮ ਦਾ ਐਕਸ਼ਨ ਵੇਖਣਾ ਜਾਂ ਫਿਰ Punjab ਦੀ ਕੋਈ ਫਿਲਮ ਦੇਖਣੀ ਹੈ, ਇਹ ਤੁਹਾਡੀ ਆਪਣੀ ਇੱਛਾ। ਹੁਣ ਬੰਦਾ ਜਾਂ ਤਾਂ ਵੇਖੂਗਾ ਜੀ ਓ ਟੀ ਟੀ ਪਲੇਟਫਾਰਮ ਦੇ ਉੱਤੇ, ਤੇ ਜਾਂ ਫਿਰ ਚੰਗੀ ਤਰ੍ਹਾਂ ਜਦੋਂ ਆਲੇ ਦੁਆਲੇ ਰਿਵਿਊ ਮਿਲ ਗਿਆ ਤੇ ਫਿਰ ਉਹ ਉਸ ਤੋਂ ਬਾਅਦ Punjabi ਫਿਲਮ ਦੇਖਣ ਜਾਊਗਾ ਵੀ ਭਾਈ ਆਹ ਯਾਰ ਚੰਗੀ ਮੰਨੀ ਜਾ ਰਹੀ ਆ, ਇਹਦੇ ਬਾਰੇ ਯਾਰ ਰਿਵਿਊ ਚੰਗੇ ਆ ਰਹੇ ਆ। ਤੇ ਬਹੁਤੀਆਂ Punjabi ਫਿਲਮਾਂ ਦੇ ਰਿਵਿਊ ਚੰਗੇ ਆ ਹੀ ਨਹੀਂ ਰਹੇ, ਇਸ ਕਰਕੇ ਬੰਦਾ ਜਾਊਗਾ ਕਿਵੇਂ? ਸੋ ਗੱਲ ਕੁੱਲ ਮਿਲਾ ਕੇ ਇਹ ਜੀ ਕਿ Punjabi ਫਿਲਮਾਂ ਜਿਹੜੀਆਂ ਉਹਨਾਂ ਦੇ ਉੱਤੇ ਮਿਹਨਤ ਕਰਨ ਦੀ ਲੋੜ ਆ, ਜਿਹੜੀ ਕਿ ਘੱਟ ਆ। ਜਿਵੇਂ ਹੁਣ ਆਹ ਇਲਤੀ ਫਿਲਮ ਆਈ ਆ, ਜਿਹੜੇ ਜਿਹੜੇ ਬੰਦਿਆਂ ਨੇ ਇਹ ਫਿਲਮ ਦੇਖੀ ਆ ਉਹ ਕਹਿੰਦੇ ਇਹ ਕੋਈ ਫਿਲਮ ਹੁੰਦੀ ਆ। ਜਿਹੜੇ ਜਿਹੜੇ ਬੰਦਿਆਂ ਨੇ ਸਰਤਾਜ ਦੀ ਫਿਲਮ ਦੇਖੀ ਉਹ ਕਹਿੰਦੇ ਕੋਈ ਫਿਲਮ ਹੁੰਦੀ ਆ। ਜਿਹੜੇ ਜਿਹੜੇ ਬੰਦਿਆਂ ਨੇ ਮਝੈਲ ਫਿਲਮ ਦੇਖੀ ਉਹ ਕਹਿੰਦੇ ਵੀ ਯਾਰ ਆਹ ਫਿਲਮ ਹੁੰਦੀ ਆ। ਸੋ ਇਸ ਤਰੀਕੇ ਦੀ ਗੱਲ ਆ। ਸੋ ਲੋੜ ਹੈਗੀ ਜੀ ਜਿਹੜੀ ਕਿ ਸਾਰਿਆਂ ਨੂੰ ਫਿਲਮ ਚੰਗੀ ਲੱਗੇ। ਆਹ ਹੁਣ ਇੱਕ ਫਿਲਮ ਆਉਣੀ ਆ ਬਦਨਾਮ, ਇਹ ਮੇਰਾ ਖਿਆਲ ਆ ਵੀ ਆਹ ਅਠਾਈ ਤਰੀਕ ਨੂੰ ਹੀ ਆਉਣੀ ਆ। ਇਹ ਫਿਲਮ ਦੇਖਦੇ ਵੀ ਕਿਵੇਂ ਆ। ਮੁੰਡਾ ਜਿਹੜਾ ਜੇ ਰੰਧਾਵਾ, ਉਹਦੀ ਮੈਡਲ ਫਿਲਮ ਬਹੁਤ ਚੱਲੀ ਸੀ, ਉਹਦੀ ਜੇ ਜੱਟ ਵਿਗੜ ਗਿਆ ਫਿਲਮ ਵੀ ਆਈ ਸੀ। ਸੋ ਇਹ ਫਿਲਮ ਆ ਜਿਹੜੀ ਐਕਸ਼ਨ ਫਿਲਮ ਆ, ਜਿਹਦੇ ਵਿੱਚ ਜੈਸਮੀਨ ਭਾਟੀਆ ਵੀ ਆ, ਤੇ ਵੇਹਨੇ ਵੀ ਭਾਈ ਕੀ ਬਣਦਾ। ਪਰ ਗੱਲ ਇਹ ਹੈ ਜੀ ਕਿ Punjabi ਫਿਲਮਾਂ ਜਿਹੜੀਆਂ ਉਹ ਘੈਂਸ ਘੈਂਸ ਜੀ ਕਰੀ ਜਾਂਦੀਆਂ ਆ। ਅਕਾਲ ਫਿਲਮ ਦਾ ਪ੍ਰਚਾਰ ਸ਼ੁਰੂ ਹੋ ਗਿਆ ਤੇ ਜੱਸੜ ਦੀ ਫਿਲਮ ਦਾ ਪ੍ਰਚਾਰ ਸ਼ੁਰੂ ਹੋਣਾ। ਮੇਰੀ ਨਜ਼ਰ ਦੇ ਵਿੱਚ ਇਹ ਦੋ ਫਿਲਮਾਂ ਜਿਹੜੀਆਂ ਇਹ ਪੰਜਾਬੀਆਂ ਦੇ ਜਜ਼ਬਾਤ ਨੂੰ ਟੋਹ ਸਕਦੀਆਂ, ਟੁੰਬ ਸਕਦੀਆਂ, ਕਿਉਂਕਿ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ। Punjab ਦੇ ਵਿੱਚ ਇਸ ਤੋਂ ਪਹਿਲਾਂ ਵੀ ਇਹੋ ਜਿਹੇ ਰੰਗ ਵਾਲੀਆਂ ਫਿਲਮਾਂ ਚੱਲੀਆਂ, ਸੋ ਮੰਨਿਆ ਜਾ ਰਿਹਾ ਵੀ ਸ਼ਾਇਦ ਇਹਨਾਂ ਫਿਲਮਾਂ ਨੂੰ ਰਿਸਪੌਂਸ ਚੰਗਾ ਮਿਲੇ ਜੀ।
ਜੀ, ਤੇ Punjab 'ਚ ਕਈ ਥਾਈਂ ਮੀਂਹ ਪੈ ਗਿਆ ਜੀ।
ਹਾਂਜੀ, ਲੰਘੇ ਕੱਲ੍ਹ ਮੀਂਹ ਪੈ ਗਿਆ, ਪਰ ਮੀਂਹ ਇੱਦਾਂ ਨਹੀਂ ਸੀਗਾ ਵੀ ਜਿਹਨੂੰ ਆਪਾਂ ਕਹਿ ਦਈਏ ਵੀ ਭਾਈ ਗੜਗੱਜ ਬੁਲਾ ਤੇ ਇਹਨੇ ਮੀਂਹ ਬੇਹੱਦ ਪੈ ਗਿਆ, ਇੱਦਾਂ ਦੀ ਗੱਲ ਤਾਂ ਨਹੀਂ ਬਿਲਕੁਲ ਵੀ ਹੋਈ। ਪਰ Punjab ਦੇ ਵਿੱਚ jalandhar ਦੇ ਵਿੱਚ ਭੂਰ ਜਿਹੀ ਪਈ ਆ, ਇਸ ਦੇ ਬਾਵਜੂਦ Punjab ਦੇ ਵਿੱਚ ਗਰਮੀ ਉਵੇਂ ਹੀ ਆ। Punjab ਦੇ ਵਿੱਚ ਗਰਮੀ ਦੇ ਵਿੱਚ ਕੋਈ ਕਟੌਤੀ ਨਹੀਂ ਆ, ਗਰਮੀ ਹੂਬਹੂ ਉਵੇਂ ਦੀ ਉਵੇਂ ਹੀ ਆ। ਤੇ Punjab ਦੇ ਵਿੱਚ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਆਸ ਆ। ਫਿਲਹਾਲ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ Punjab ਦੇ ਵਿੱਚ ਸਾਫ਼ ਮੌਸਮ, ਧੁੱਪ ਨਿਕਲੀ ਹੋਈ ਆ। ਤੇ ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹਦਾ ਸੀ ਕਿ ਐਤਕੀ Punjab ਦੇ ਵਿੱਚ ਗਰਮੀ ਪਿਛਲੇ ਵਰ੍ਹਿਆਂ ਦੇ ਮੁਕਾਬਲਤਨ ਵੱਧ ਪੈਣੀ ਆ। ਸਿਆਲ ਕਿਉਂਕਿ ਐਤਕੀ ਸੁੰਗੜ ਗਏ, ਸਿਆਲ ਤਾਂ ਆਇਆ ਹੀ ਨਹੀਂ ਲੱਗਦਾ, ਤੇ ਐਤਕੀ ਜਿਹੜੀ ਹੈ ਗਰਮੀ ਤੇ ਉਹ ਕਹਿੰਦੇ ਜੀ ਆਮ ਨਾਲੋਂ ਵੱਧ ਪੈਣੀ ਹੈ, ਇਸ ਗੱਲ ਦੇ ਅੰਦਾਜ਼ੇ ਲੱਗੇ ਹੋਏ ਆ। ਸੋ ਦੇਖਦੇ ਭਾਈ ਵੀ ਕੀ ਬਣਦਾ। ਉੱਦਾਂ ਇਹ ਹੈ ਜੀ ਕਿ ਰੁੱਤਾਂ ਬਦਲ ਗਈਆਂ, ਮੌਸਮ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਬਦਲਾਅ ਆਇਆ, ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ। ਸੋ ਐਤਕੀ ਪੱਖੇ ਛੇਤੀ ਚੱਲਣ ਲੱਗ ਪੈਣੇ ਆ ਤੇ ਛੇ ਸੌ ਯੂਨਿਟ ਵਾਲੇ ਅਸੀਂ ਚੱਕਰ ਦੇ ਵਿੱਚੋਂ ਆਮ ਹੀ ਬਾਹਰ ਨਿਕਲ ਜਾ ਕਰਨਾ, ਕਿਉਂਕਿ ਗਰਮੀਆਂ ਦੇ ਵਿੱਚ ਏਸੀ ਵੀ ਚੱਲਣੇ ਆ, ਕੂਲਰ ਵੀ ਚੱਲਣੇ ਆ, ਪੱਖੇ ਵੀ ਚੱਲਣੇ ਆ, ਫਰਿੱਜ ਵੀ ਚੱਲਣੀ ਆ ਤੇ ਬਾਕੀ ਚੀਜ਼ਾਂ ਵੀ ਚੱਲਣੀਆਂ। ਸੋ ਦੇਖਦੇ ਭਾਈ ਐਤਕੀ ਗਰਮੀ ਦਾ ਕਿਹੋ ਜਿਹਾ ਕਹਿਰ ਹੁੰਦਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।